ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਸੱਚ ਦਾ ਪੁਜਾਰੀ, ਪਾਠ ਨੰਬਰ 19। ਆ ਇੱਕ ਜੀਵਨੀ ਹੈ ਸਾਡੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੀ ਤੇ ਹਰਭਜਨ ਸਿੰਘ ਹੁੰਦਲ ਇਹਦੇ ਲੇਖਕ ਹਨ। ਪਿੱਛੇ ਵਾਲੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਸੀ, ਕੀ ਦੱਸਿਆ ਸੀ ਕਿ ਉਹ ਮੈਂ ਤੁਹਾਨੂੰ ਇੱਕ ਵਾਰ ਹੋਰ ਦੱਸਦਾ ਸੀ ਵੀ ਜਿਹੜੇ ਮੋਹਨਦਾਸ ਹੈ, ਉਹਨਾਂ ਦੀ ਮਾਤਾ ਚਾਹੁੰਦੀ ਸੀ ਕਿ, ਉਹਨਾਂ ਦੀ ਮਾਤਾ ਜੀ ਚਾਹੁੰਦੀ ਸੀ ਕਿ ਮੋਹਨਦਾਸ ਛੂਤ ਅਛੂਤ, ਕਿ ਮੋਹਨਦਾਸ ਅਛੂਤ ਮਿੱਤਰ ਦੀ, ਉਹਨਾਂ ਦੀ ਮਾਤਾ ਜੀ ਚਾਹੁੰਦੀ ਸੀ ਕਿ ਵੀ ਉਹਨਾਂ ਦੇ ਘਰ ਸਫਾਈ ਕਰਨ ਆਉਂਦਾ ਸੀ ਉੱਕਾ ਉਹਨਾਂ ਦਾ ਮਿੱਤਰ ਸੀ। ਉਹਨਾਂ ਦੀ ਮਾਤਾ ਚਾਹੁੰਦੀ ਸੀ ਕਿ ਮੋਹਨਦਾਸ ਅਛੂਤ ਮਿੱਤਰ ਦੀ ਦੋਸਤੀ ਨੂੰ ਛੱਡ ਦੇਵੇ, ਕਿ ਉਹ ਚਾਹੁੰਦੀ ਕਿ ਅਛੂਤ ਮਿੱਤਰ ਦੀ ਦੋਸਤੀ ਨੂੰ ਛੱਡ ਦੇਵੇ। ਪਰ ਬਾਲ ਮੋਹਨਦਾਸ ਛੂਆਛੂਤ ਨੂੰ ਨਹੀਂ ਮੰਨਦੇ ਸਨ। ਉਹਨਾਂ ਨੇ ਕਿਹਾ, ਛੂਆਛੂਤ, ਜਿਹੜੇ ਸਾਡੇ ਰਾਸ਼ਟਰਪਿਤਾ ਸੀ, ਉਹ ਛੂਆਛੂਤ ਨੂੰ ਨਹੀਂ ਮੰਨਦੇ ਸਨ ਮਹਾਤਮਾ ਗਾਂਧੀ ਜੀ। ਅੱਗੇ ਕੀ ਹੋਇਆ ਸੀ? ਆਪ ਨੇ 10ਵੀਂ ਪਾਸ ਕਰ ਲਈ ਤਾਂ ਜਦੋਂ ਉਹਨਾਂ ਨੂੰ 10ਵੀਂ ਪਾਸ ਕੀਤੀ, ਕਿਨੇ? ਮਹਾਤਮਾ ਗਾਂਧੀ ਜੀ ਨੇ 10ਵੀਂ ਪਾਸ ਕੀਤੀ ਤਾਂ ਕੀ ਘਰ ਵਾਲਿਆਂ ਨੂੰ, ਉਹਨਾਂ ਨੇ ਘਰ ਵਾਲਿਆਂ ਨੂੰ ਅੱਗੇ ਪੜ੍ਹਨ ਲਈ ਕੀ ਬਈ ਆਪ ਨੂੰ ਵਿਲਾਇਤ ਭੇਜਣ ਦੀ ਸਲਾਹ ਬਣਾਈ। ਜਦੋਂ ਉਹਨਾਂ ਨੂੰ 10ਵੀਂ ਪਾਸ ਕੀਤੀ ਸੀ ਤਾਂ ਉਹਨਾਂ ਦੇ ਮਾਪਿਆਂ ਨੇ ਸੋਚਿਆ ਕਿ ਮੁੰਡੇ ਨੂੰ ਪੜ੍ਹਨ ਲਈ ਵਿਲਾਇਤ ਭੇਜਿਆ ਜਾਏ। ਉਹਨਾਂ ਨੂੰ ਆਹ ਸਲਾਹ ਬਣਾਈ ਉਹਨਾਂ ਦੇ ਪਿਓ, ਉਹਨਾਂ ਦੇ ਮਾਤਾ ਪਿਤਾ ਨੇ, ਕਿਹਨੂੰ? ਮਹਾਤਮਾ ਗਾਂਧੀ ਜੀ ਨੂੰ ਵਿਦੇਸ਼ ਭੇਜਣ ਦੀ ਸਲਾਹ ਬਣਾਈ ਸੀ। ਤੇ ਉਸ ਸਮੇਂ ਬਹੁਤ ਹੀ ਘੱਟ ਲੜਕੇ ਵਲਾਇਤ ਵਿੱਚ ਪੜ੍ਹਾਈ ਕਰਨ ਲਈ ਜਾਂਦੇ ਹਨ, ਕਿ ਬਹੁਤ ਘੱਟ ਲੜਕੇ ਪੜ੍ਹਨ ਜਾਂਦੇ ਹਨ। ਉੱਚੇ ਘਰਾਣੇ ਵਾਲਿਆਂ ਨੂੰ ਇਹ ਵਹਿਮ ਹੁੰਦਾ ਸੀ, ਜਿਹੜੇ ਉੱਚੇ ਘਰਾਣੇ ਦੇ ਲੋਕੀ ਸੀ, ਉਹਨਾਂ ਨੂੰ ਇਹ ਵਹਿਮ ਹੁੰਦਾ ਸੀ ਕਿ ਸਮੁੰਦਰੀ ਜਹਾਜ਼ ਵਿੱਚ, ਜਿਹੜਾ ਸਮੁੰਦਰੀ ਪਾਣੀ ਦੇ ਜਹਾਜ਼ ਸਮੁੰਦਰ ਵਿੱਚ ਚੱਲਦੇ, ਜਿਹੜੇ ਪਾਣੀ ਦੇ ਜਹਾਜ਼ ਹੁੰਦੇ ਨੇ, ਕਿ ਸਮੁੰਦਰੀ ਜਹਾਜ਼ ਵਿੱਚ ਛੂਤ ਅਛੂਤ ਸਭ ਬਰਾਬਰ ਹੁੰਦੇ ਨੇ। ਉਹ ਵੀ ਜਿਹੜੇ ਜਹਾਜ਼ ਵਿੱਚ ਲੋਕੀ ਸਵਾਰ ਹੁੰਦੇ ਨਾ, ਉੱਥੇ ਜਾਤ ਪਾਤ ਛੂਆਛੂਤ ਦਾ ਕੁਝ ਫਰਕ ਵੇਖਣ ਨੂੰ ਨਹੀਂ ਮਿਲਦਾ ਸੀ ਕਿ ਛੂਤ ਅਛੂਤ ਸਭ ਬਰਾਬਰ ਹੁੰਦੇ ਨੇ, ਸਭ ਨੂੰ ਇੱਕੋ ਰਸੋਈ ਵਿੱਚ ਖਾਣਾ ਖਾਣ ਲਈ ਮਿਲਦਾ ਸੀ। ਇਸ ਗੱਲ ਦਾ ਵੀ ਡਰ ਸੀ ਕਿ ਉਹਨਾਂ ਨੂੰ ਇਸ ਗੱਲ ਦਾ ਵੀ ਡਰ ਸੀ ਕਿ ਵਲਾਇਤ ਜਾ ਕੇ ਲੜਕੇ ਵਿਗੜ ਜਾਂਦੇ ਸਨ। ਅੱਗੇ ਕੀ ਹੋਇਆ ਸੀ, ਉਹ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਕੱਖਿਆ ਵਿੱਚ ਦੱਸਾਂਗਾ। ਉਹਨਾਂ ਦੇ ਮਾਤਾ ਨੇ, ਦੇਖੋ, ਵੇਖੋ, ਇਸ ਗੱਲ ਦਾ ਡਰ ਸੀ, ਉਹਨਾਂ ਦੇ ਮਾਤਾ ਇਸ ਗੱਲ ਦਾ ਡਰ ਸੀ ਕਿ ਵਲਾਇਤ ਜਾ ਕੇ ਲੜਕੇ ਵਿਗੜ ਜਾਂਦੇ ਹਨ, ਵਿਗੜ ਜਾਂਦੇ। ਬਈ ਉਹਨਾਂ ਮਾਤਾ ਨੂੰ ਡਰ ਸੀ ਕਿ ਵਲਾਇਤ ਜਾ ਕੇ ਲੜਕੇ ਵਿਗੜ ਜਾਂਦੇ ਹਨ। ਉਹਨਾਂ ਦੀ ਮਾਤਾ ਨੂੰ ਆਹ ਡਰ ਸੀ ਕਿ ਇਸ ਗੱਲ ਦਾ ਡਰ ਸੀ ਕਿ ਵਲਾਇਤ ਵਿੱਚ ਜਾ ਕੇ ਲੜਕੇ ਵਿਗੜ ਜਾਂਦੇ ਹਨ। ਮੋਹਨਦਾਸ ਦੀ ਮਾਤਾ ਇਸ ਗੱਲ, ਇੱਕ ਸ਼ਰਤ ਉੱਤੇ ਆਪ ਨੂੰ ਭੇਜਣ ਲਈ ਤਿਆਰ ਹੋਈ। ਦੇਖੋ, ਉਹਨਾਂ ਦੀ ਮਾਤਾ ਇੱਕ ਗੱਲ, ਇੱਕ ਸ਼ਰਤ ਉੱਤੇ ਮੋਹਨਦਾਸ ਨੂੰ ਵਿਲਾਇਤ ਭੇਜਣ ਲਈ ਤਿਆਰ ਹੋਈ ਸੀ। ਉਹਨਾਂ ਨੂੰ ਇੱਕ ਸ਼ਰਤ, ਉਹ ਸ਼ਰਤ ਕਿਹੜੀ ਸੀ? ਕੀ ਦੱਸਿਆ ਸੀ ਕਿ ਉਹ ਉਹ ਕਿਹੜੀ ਸ਼ਰਤ ਸੀ? ਉਹ ਸੀ ਕਿ ਉੱਥੇ ਜਾ ਕੇ, ਕਿੱਥੇ? ਵਲਾਇਤ ਵਿੱਚ ਜਾ ਕੇ ਉਹ ਸ਼ਰਾਬ ਜਾਂ ਸਿਗਰਟ ਨਹੀਂ ਪੀਵੇਗਾ, ਕਿਉਂਕਿ ਨਾ ਤੁਸੀਂ ਸਿਗਰਟ ਪੀਣਾ, ਨਾ ਤੁਸੀਂ ਸ਼ਰਾਬ ਪੀਣੀ। ਇਹਨਾਂ ਨੂੰ ਆਹ ਸ਼ਰਤ ਰੱਖੀ ਤੇ ਮਾਸ ਵੀ ਨਹੀਂ ਖਾਏਗਾ। ਉਹਨਾਂ ਨੇ ਕਿਹਾ ਕਿ ਨਾ ਤੁਸੀਂ ਸ਼ਰਾਬ ਪੀਣੀ, ਨਾ ਸਿਗਰਟ ਪੀਣੀ ਤੇ ਨਾ ਹੀ ਮਾਸ ਖਾਏਗਾ। ਆਹ ਸ਼ਰਤ ਉਹਨਾਂ ਦੀ ਮਾਂ ਨੇ ਉਹਨਾਂ ਦੇ ਸਾਹਮਣੇ ਰੱਖੀ ਸੀ। ਮੋਹਨਦਾਸ ਨੇ ਵਚਨ ਦਿੱਤਾ, ਆਪਣੀ ਮਾਤਾ ਨੂੰ ਵਚਨ ਦਿੱਤਾ ਸੀ ਕਿ ਮਾਤਾ ਦੇ ਆਦੇਸ਼ ਦੀ ਪਾਲਣਾ ਕਰੇਗਾ। ਉਹ ਕਹਾ, ਮਾਤਾ ਜੀ, ਮੈਂ ਤੁਹਾਡੇ ਆਦੇਸ਼ਾਂ ਦੀ ਪਾਲਣਾ ਕਰਾਂਗਾ, ਤੁਹਾਡਾ ਜਿਹੜਾ ਹੁਕਮ ਹੈ ਅਸੀਂ ਮੰਨਾਂਗਾ। ਉਹਨਾਂ ਨੇ ਮਾਤਾ ਦੇ ਆਦੇਸ਼ਾਂ ਦੀ ਪਾਲਣਾ ਕਰੇਗਾ। ਮਾਸ ਨਾ ਖਾਣ ਕਰਕੇ, ਉਹਨਾਂ ਨੇ ਮਾਸ ਨਾ ਖਾਇਆ ਕਿ ਗਾਂਧੀ ਜੀ ਕੀ ਅਹਿੰਸਾਵਾਦੀ ਬਣ ਗਏ। ਵਲਾਇਤ ਰਹਿੰਦਿਆਂ ਮੋਹਨਦਾਸ ਨੇ ਮਾਤਾ ਨੂੰ ਦਿੱਤੇ ਹੋਏ ਵਚਨਾਂ ਦੀ ਪਾਲਣਾ ਕੀਤੀ। ਉਨਕੀ ਮਾਸ ਨਹੀਂ ਖਾ ਕੇ ਮੋਹਨਦਾਸ ਕੀ ਅਹਿੰਸਾਵਾਦੀ ਬਣ ਗਏ। ਤੋ ਵਲਾਇਤ ਰਹਿੰਦਿਆਂ ਹੀ ਉਹਨਾਂ ਨੇ ਕੀ ਆਪਣੇ ਮਾਤਾ ਦੇ ਆਦੇਸ਼ਾਂ ਦੀ ਵੀ ਪਾਲਣਾ ਕੀਤੀ, ਉਹ ਅਹਿੰਸਾਵਾਦੀ ਬਣ ਗਏ। ਤੋ ਵਲਾਇਤ ਰਹਿੰਦਿਆਂ ਕੀ, ਵਲਾਇਤ ਰਹਿੰਦਿਆਂ ਮੋਹਨਦਾਸ ਨੇ ਮਾਤਾ ਦਿੱਤੇ ਹੋਏ ਵਚਨਾਂ ਦੀ ਪਾਲਣਾ ਕੀਤੀ। ਆਪ ਨੇ, ਕਿਹਨੇ? ਮੋਹਨਦਾਸ ਨੇ ਕਦੇ ਵੀ ਸਿਗਰਟ ਜਾਂ ਸ਼ਰਾਬ ਨੂੰ ਛੂ ਕੇ ਵੀ ਨਾ ਵੇਖਿਆ, ਛੂ ਕੇ ਵੀ ਨਾ ਦੇਖਿਆ, ਨਾ ਹੀ ਮਾਸ ਖਾਧਾ। ਸਿਗਰਟ ਸ਼ਰਾਬ ਨੂੰ ਛੂ ਕੇ ਨਾ ਵੇਖਿਆ, ਨਾ ਹੀ ਮਾਸ ਖਾਧਾ। ਤੇ ਗਾਂਧੀ ਜੀ ਆਪਣੇ ਅਸੂਲਾਂ ਦੇ ਬੜੇ ਪੱਕੇ ਸਨ। ਉਹ ਅਸੂਲਾਂ ਦੇ ਬੜੇ ਪੱਕੇ ਸਨ। ਉਹਨਾਂ ਨੇ ਆਪਣੇ ਅਸੂਲਾਂ ਤੋਂ ਕੀ ਪਾਲਣਾ ਕੀਤੀ ਅਤੇ ਦ੍ਰਿੜ ਇਰਾਦੇ ਰੱਖਦੇ ਹਨ। ਕੀ ਕਰਦੇ ਹਨ? ਅਸੂਲਾਂ ਦੇ ਪੱਕੇ ਸਨ ਤੇ ਦ੍ਰਿੜ ਇਰਾਦੇ ਰੱਖਦੇ ਹਨ। ਸਾਨੂੰ ਉਹਨਾਂ ਦੇ ਪੁਰਨਿਆਂ ਤੇ ਚੱਲਣਾ ਚਾਹੀਦਾ। ਕਿਹੜੇ ਪੁਰਨਿਆਂ ਤੇ? ਸਾਨੂੰ ਮਹਾਤਮਾ ਗਾਂਧੀ ਜੀ ਦੇ ਪੁਰਨਿਆਂ ਤੇ ਚੱਲਣਾ ਚਾਹੀਦਾ। ਸਾਡਾ ਅੱਜ ਦਾ ਆ ਜਿਹੜਾ ਵਿਸ਼ਾ ਸੀ, ਇੱਥੋਂ ਹੀ ਸਮਾਪਤ ਹੋਇਆ ਸੀ। ਵਿਦਿਆਰਥੀਓ, ਅੱਗੇ ਵਾਲੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਪਾਠ ਦੇ ਭੂ ਵਿਕਲਪੀ ਪ੍ਰਸ਼ਨ ਕਿਹੜੇ ਹਨ ਜਿਹੜੇ ਐਗਜ਼ਾਮ ਵਿੱਚ ਪੁੱਛੇ ਜਾਂਦੇ ਹਨ, ਉਹਨਾਂ ਦੇ ਬਾਰੇ ਦੱਸਾਂਗਾ। ਤੇ ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ। ਤੇ ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।